ਮਾਤਾ ਚਿੰਤਪੁਰਨੀ ਜੀ ਦੇ ਮੇਲੇ ਮੌਕੇ ਮਾਂ ਕੇ ਲਾਡਲੇ ਸੇਵਾ ਸੁਸਾਇਟੀ ਵੱਲੋਂ ਪ੍ਰਧਾਨ ਸੰਨੀ ਵਾਕਲ ਦੀ ਅਗਵਾਈ ਹੇਠ ਇੱਕ ਵਿਸ਼ਾਲ ਸੰਧਿਆ ਫੇਰੀ ਕੱਢੀ ਗਈ, ਜਿਸ ਵਿੱਚ ਵਿਕਾਸ ਸੋਨੀ, ਚੋਪੜਾ, ਰਾਮ ਚਾਵਲਾ, ਮੰਨੂ ਧੁੰਨਾ ਵੀ ਹਾਜ਼ਰ ਸਨ। ਮਾਤਾ ਚਿੰਤਪੁਰਨੀ ਜੀ ਦੀ ਪਵਿੱਤਰ ਪਾਲਕੀ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਕੱਢੀ ਗਈ। ਸਮੂਹ ਸ਼ਹਿਰ ਵਾਸੀਆਂ ਨੇ ਮਾਤਾ ਚਿੰਤਪੁਰਨੀ ਜੀ ਦਾ ਸਵਾਗਤ ਕੀਤਾ। ਇਸ ਮੌਕੇ ਰਜਤ ਸ਼ਰਮਾ, ਸੁਨੀਲ ਸੇਠੀ, ਸੁਨੀਲ ਵਿਜ, ਸ਼ਿਵ ਕੁਮਾਰ, ਰਾਕੇਸ਼ ਸ਼ਮੀ, ਅਤੁਲ ਚਿਰਾਗ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਸੋ ਅੱਜ ਮਾਂ ਦੇ ਲਾਡਲੇ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਧਿਆ ਅ, ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ। ਸੋ ਸਨੀ ਸਾਰੇ ਪ੍ਰਧਾਨ ਜੀ, ਸਾਡੇ ਰਜਤ ਜੀ, ਸੁਨੀਲ ਜੀ ਔਰ ਸਾਰੇ ਜਿੰਨੇ ਵੀ ਸਾਡੇ ਇਸ, ਮੈਂ ਸਮਝਦਾ ਕਿ ਹਮੇਸ਼ਾ ਹੀ ਕੋਈ ਵੀ ਧਾਰਮਿਕ ਤਿਉਹਾਰ ਹੁੰਦਾ, ਹਮੇਸ਼ਾ ਹੀ ਸਾਰੇ ਰਲ ਮਿਲ ਕੇ ਇਦਾਂ ਹੀ ਮਨਾਉਂਦੇ ਨੇ। ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਤੇ ਵਧਾਈ ਵੀ ਦਿੰਦਾ।
ਚਿੰਤਪੁਰਨੀ ਮਾਤਾ ਦੀ ਸੰਧਿਆ ਫੇਰੀ ਪਿਛਲੇ ਚਾਰ ਸਾਲਾਂ ਤੋਂ ਹਰ ਸਾਲ ਬੜੇ ਹਰਸ਼ੋੱਲਾਸ ਨਾਲ ਸਾਡੇ ਸਨੀ ਬੇਗਲ ਜੀ, ਜਿਹੜੇ ਪ੍ਰਧਾਨ ਨੇ ਸੁਸਾਇਟੀ ਦੇ, ਰਵੀ ਕੁਮਾਰ ਜੀ, ਅਦਿੱਤੇ ਜੀ, ਪਾਰਸ ਜੀ, ਰੋਹਿਤ ਕੁਮਾਰ, ਇਹ ਸਾਰੇ ਇੱਕ ਬੜਾ ਵਧੀਆ ਉਪਰਾਲਾ ਕਰਦੇ ਨੇ।
ਸਾਡੀ ਚੌਥੀ ਸੰਧਿਆ ਫੇਰੀ ਮਾਂ ਤੇ ਲਾਡਲੀ ਸੇਵਾ ਸੁਸਾਇਟੀ ਕੀ ਓਰ ਸੇ ਬੜੀ ਧੂਮਧਾਮ ਨਾਲ ਕੱਢੀ ਜਾ ਰਹੀ ਹੈ। ਇਸ ਕਰਕੇ ਮੈਂ ਸਾਰੇ ਆਪਣੇ ਜਿੰਨੀ ਵੀ ਟੀਮ ਆਈ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।